ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਪ੍ਰਿਆ। ਤਾਂ ਮਾਪੇ ਬੜੇ ਖੁਸ਼ੀ 'ਚ ਡੁੱਬੇ ਹੋਏ ਸੀ ਕਿ ਉਹਨਾਂ ਦਾ ਪੁੱਤ ਹੁਣ ਘਰ ਆ ਰਿਹਾ ਹੈ, ਪਰ ਉਸ ਤੋਂ ਪਹਿਲਾਂ ਹੀ ਮੰਦਭਾਗੀ ਖਬਰ ਨੇ ਸਭ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਵਿਦੇਸ਼ ਦੇ ਵਿੱਚ ਇੱਕ ਪੰਜਾਬੀ ਨੌਜਵਾਨ ਦੀ ਭੇਦਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਚੁੱਕੀ ਹੈ, ਜਿਸ ਤੋਂ ਬਾਅਦ ਦੇ ਵਿੱਚ ਘਰ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਘਰ ਦੇ ਵਿੱਚ ਸੱਥਰ ਵਿਛ ਚੁੱਕੇ ਨੇ, ਹਰ ਕਿਸੇ ਦੀਆਂ ਅੱਖਾਂ ਨਮ ਨੇ। ਤਾਂ ਦੱਸਿਆ ਜਾ ਰਿਹਾ ਹੈ ਕਿ ਉਹ ਪੰਜਾਬੀ ਨੌਜਵਾਨ ਜਿਹੜਾ ਕਿ ਆਪਣੇ ਘਰ ਆਉਣ ਦੀਆਂ ਤਿਆਰੀਆਂ ਦੇ ਵਿੱਚ ਪੂਰੀ ਤਰ੍ਹਾਂ ਲੱਗਿਆ ਹੋਇਆ ਸੀ, ਫਲਾਈਟ ਚੜ੍ਹਨ ਤੋਂ ਪਹਿਲਾਂ ਆਪਣੇ ਦੋਸਤ ਨਾਲ ਗੁਰਦੁਆਰਾ ਸਾਹਿਬ ਮੱਥਾ ਟੇਕਣ ਦੇ ਲਈ ਜਾਂਦਾ ਹੈ, ਪਰ ਉਸ ਤੋਂ ਬਾਅਦ ਦੇ ਵਿੱਚ ਉਸ ਨੌਜਵਾਨ ਦਾ ਕੁਝ ਅਤਾ ਪਤਾ ਨਹੀਂ ਹੁੰਦਾ। ਤਾਂ ਦੂਸਰੇ ਦੋਸਤ ਵੱਲੋਂ ਉਸ ਦੀ ਭਾਲ ਸ਼ੁਰੂ ਕਰ ਦਿੱਤੀ ਜਾਂਦੀ ਹੈ ਤੇ ਜਦੋਂ ਉਸ ਦੀ ਭਾਲ ਕਰਦਾ ਕਰਦਾ ਉਸ ਨੂੰ ਉਸ ਨੌਜਵਾਨ ਦੀ ਲਾਸ਼ ਜਿਹੜੀ ਆ ਪੁਲ ਦੇ ਹੇਠੋਂ ਮਿਲਦੀ ਹੈ, ਜਿਸ ਤੋਂ ਬਾਅਦ ਦੇ ਵਿੱਚ ਇਹ ਸਨਸਨੀ ਫੈਲ ਜਾਂਦੀ ਹੈ ਕਿ ਕਿਸ ਤਰੀਕੇ ਦੇ ਨਾਲ ਉਸ ਪੰਜਾਬੀ ਨੌਜਵਾਨ ਦੀ ਮੌਤ ਹੋ ਚੁੱਕੀ ਹੈ। ਹਾਲਾਂਕਿ ਜਦੋਂ ਇਸ ਦੀ ਜਾਣਕਾਰੀ ਪਰਿਵਾਰਕ ਮੈਂਬਰਾਂ ਤੱਕ ਪਹੁੰਚਦੀ ਹੈ ਤਾਂ ਪਰਿਵਾਰਕ ਮੈਂਬਰਾਂ ਦਾ ਤੁਸੀਂ ਹਾਲ ਦੇਖ ਸਕਦੇ ਹੋ ਕਿ ਹਰ ਕਿਸੇ ਦੀਆਂ ਅੱਖਾਂ ਨਮ ਨੇ, ਹਰ ਕੋਈ ਰੋਂਦਾ ਕੁਰਲਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਇਸ ਦਾ ਨਾਮ ਗੁਰਪ੍ਰੀਤ ਸਿੰਘ ਸੀ, ਜਿਸ ਦੀ ਮਹਿਜ਼ ਉਮਰ 32 ਸਾਲਾਂ ਦੀ ਸੀ ਅਤੇ ਅਕਤੂਬਰ ਦੇ ਵਿੱਚ ਇਸ ਦਾ ਵਿਆਹ ਸੀ ਤੇ ਵਿਆਹ ਦੀਆਂ ਤਿਆਰੀਆਂ ਘਰ ਦੇ ਵਿੱਚ ਚੱਲ ਰਹੀਆਂ ਸੀ ਤੇ ਇਸ ਖੁਸ਼ੀ ਦੇ ਵਿੱਚ ਗੁਰਪ੍ਰੀਤ ਨੇ ਵੀ ਆਪਣੇ ਪਿੰਡ ਪਹੁੰਚਣਾ ਸੀਗਾ ਤੇ ਆਪਣੇ ਇਸ ਵਿਆਹ ਦੇ ਮਾਹੌਲ ਦੇ ਵਿੱਚ ਸ਼ਾਮਲ ਹੋਣਾ ਸੀ, ਪਰ ਇਹ ਨਹੀਂ ਸੀ ਪਤਾ ਇਹ ਸ਼ਗਨਾਂ ਵਾਲੇ ਦਿਨ ਇਸੇ ਤਰ੍ਹਾਂ ਧਰੇ ਧਰਾਏ ਰਹਿ ਜਾਣਗੇ, ਖੁਸ਼ੀਆਂ ਇਸੇ ਤਰ੍ਹਾਂ ਧਰੀ ਧਰਾਈਆਂ ਰਹਿ ਜਾਣਗੀਆਂ ਕਿ ਜਦੋਂ ਉਹਨਾਂ ਦੇ ਪੁੱਤ ਨੇ ਮਹਿਜ਼ ਫਲਾਈਟ ਚੜ੍ਹਨਾ ਹੀ ਸੀ ਅਤੇ ਇੱਕ ਦੋ ਦਿਨਾਂ ਤੱਕ ਉਹਨੇ ਆਪਣੇ ਘਰ ਵੀ ਪਹੁੰਚ ਜਾਣਾ ਸੀ, ਪਰ ਉਸ ਤੋਂ ਪਹਿਲਾਂ ਹੀ ਇਸ ਖਬਰ ਨੇ ਹਰ ਕਿਸੇ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਨੌਜਵਾਨ ਪਿੰਡ ਕੁੱਕਾ ਦਾ ਰਹਿਣ ਵਾਲਾ ਸੀ, ਜਿੱਥੇ ਕੁਝ ਕਈ ਸਾਲ ਪਹਿਲਾਂ ਜਿਹੜਾ ਇਹ ਵਿਦੇਸ਼ ਗਿਆ ਸੀ, ਅਮਰੀਕਾ ਗਿਆ ਸੀ, ਜਿੱਥੇ ਇਹ ਡਰਾਈਵਰੀ ਦਾ ਕੰਮ ਕਰਦਾ ਸੀਗਾ। ਦੱਸਿਆ ਇਹ ਵੀ ਜਾ ਰਿਹਾ ਹੈ ਕਿ ਉੱਥੇ ਉਹ ਕੈਬ ਵੀ ਚਲਾਉਂਦਾ ਸੀ ਤੇ ਕੈਬ ਚਲਾਉਣ ਸਾਰ ਹੀ ਕਿਸੇ ਸ਼ਖਸ ਦੇ ਨਾਲ ਇਸ ਦਾ ਰੌਲਾ ਪੈ ਜਾਂਦਾ ਹੈ, ਜਿਸ ਦੌਰਾਨ ਇਹ ਕੇਸ ਜਿਹੜਾ ਕਿ ਕੋਰਟ ਦੇ ਵਿੱਚ ਵੀ ਜਾਂਦਾ ਹੈ ਅਤੇ ਉਸ ਦੌਰਾਨ ਇਹ ਕੋਰਟ ਦੇ ਵਿੱਚ ਕੇਸ ਜਿੱਤ ਵੀ ਜਾਂਦਾ ਨੌਜਵਾਨ। ਤਾਂ ਪਰਿਵਾਰਕ ਮੈਂਬਰਾਂ ਵੱਲੋਂ ਇਹ ਵੀ ਸ਼ੱਕ ਜਤਾਇਆ ਜਾ ਰਿਹਾ ਹੈ ਕਿ ਕਿਤੇ ਨਾ ਕਿਤੇ ਇਸ ਸਾਜ਼ਿਸ਼ ਦੀ ਜਿਹੜੀ ਹੈ ਰੜਕ ਉਸ ਨੌਜਵਾਨ ਦੇ ਨਾਲ ਕੱਢੀ ਗਈ ਹੈ, ਉਹਨਾਂ ਦੇ ਪੁੱਤ ਦੇ ਨਾਲ ਕੱਢੀ ਗਈ ਹੈ, ਜਿਸ ਕਰਕੇ ਇਹ ਨਹੀਂ ਪਤਾ ਚੱਲ ਸਕਿਆ ਕਿ ਉਸ ਨੌਜਵਾਨ ਨੂੰ ਕਿਸ ਨੇ ਮਾਰਿਆ। ਪਰਿਵਾਰ ਵੱਲੋਂ ਵੀ ਸਰਕਾਰ ਅੱਗੇ ਗੁਹਾਰ ਲਗਾਈ ਜਾ ਰਹੀ ਹੈ ਕਿ ਜਲਦ ਤੋਂ ਜਲਦ ਉਹਨਾਂ ਦੇ ਪੁੱਤ ਨੂੰ ਇਨਸਾਫ ਦਿੱਤਾ ਜਾਵੇ ਅਤੇ ਉਹਨਾਂ ਦਾ ਵੀਜ਼ਾ ਲਗਾ ਕੇ ਉੱਥੇ ਭੇਜਿਆ ਜਾਵੇ ਪਰਿਵਾਰ ਸਮੇਤ, ਤਾਂ ਕਿ ਉਹ ਆਪਣੇ ਪੁੱਤ ਨੂੰ ਅੰਤਿਮ ਵਿਦਾਇਗੀ ਦੇ ਸਕਣ, ਉਸ ਦਾ ਅੰਤਿਮ ਸੰਸਕਾਰ ਕਰ ਸਕਣ। ਤਾਂ ਇਸ ਪੂਰੇ ਮਾਮਲੇ ਨੂੰ ਲੈ ਕੇ ਕੀ ਕੁਝ ਕਹਿਣਾ ਪੀੜਤ ਪਰਿਵਾਰ ਦਾ, ਸੁਣ ਲੈਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਪਿੰਡ ਤਲਵੰਡੀ ਕੁੱਕਾ ਦਾ ਰਹਿਣ ਵਾਲਾ ਜੀ, ਗੁਰਦੇਵ ਸਿੰਘ ਜੀ। ਮੇਰਾ ਬੇਟਾ Gurjeet Singh America USA 2015 ਦਾ ਗਿਆ ਜੀ। ਉਹ ਕੱਲ੍ਹ ਆਉਣਾ ਸੀ, 30 ਤਰੀਕ ਉੱਧਰ ਦੇ ਹਿਸਾਬ ਨਾਲ ਚੜ੍ਹਨਾ ਸੀ ਜੀ।
ਤਿਆਰ ਹੋ ਕੇ ਗੁਰਦੁਆਰੇ ਸਾਹਿਬ ਮੱਥਾ ਟੇਕਣ ਗਿਆ ਜੀ। ਉਸ ਤੋਂ ਬਾਅਦ ਪਤਾ ਨਹੀਂ ਲੱਗਾ ਜੀ ਕਿੱਧਰ ਗਿਆ। ਬ੍ਰਿਜ ਥੱਲੇ ਲਾਸ਼ ਮਿਲੀ ਆ ਪੁਲਿਸ ਨੂੰ ਜੀ। ਹਾਂਜੀ।
ਜਿਹੜਾ ਇਹ ਮੌਤ ਹੋਈ ਆ, ਇਹ ਕਿਸ ਤਰ੍ਹਾਂ ਹੋਈ ਆ ਔਰ ਕੀ ਕਾਰਨ ਹੈ ਕਿ ਕੀ ਉਹਦੀ ਕੋਈ ਰੰਜਿਸ਼ ਸੀਗੀ ਜਾਂ ਕਿਸ ਤਰ੍ਹਾਂ ਸੀ?
ਰੰਜਿਸ਼ ਇੱਕ ਬੇਟੇ ਇੱਕ ਮੁੰਡੇ ਨਾਲ ਹੀ ਜੀ, ਉਹ ਹਰਿਆਣੇ ਦਾ ਸੀ। ਕਿਤੇ ਉੱਪਰ ਦੀਆਂ ਪਲੇਟਾਂ ਬੇਟੇ ਮੇਰੇ ਕੋਲ ਲਈਆਂ ਸੀ, ਉਹ ਕਿਤੇ 5000 ਚ ਲਈਆਂ ਸੀ। ਉਹਨੇ ਸਾਲ ਡੇਢ ਚ ਦਿੱਤੇ ਪੈਸੇ ਤੇ ਉਹਨੇ ਕੇਸ ਵੀ ਕੀਤਾ ਸੀ ਬੇਟੇ ਮੇਰੇ ਤੇ, ਤੇ ਕੇਸ ਮੇਰਾ ਬੇਟਾ ਜਿੱਤ ਗਿਆ ਸੀ। ਤੇ ਫੇਰ ਦੁਬਾਰਾ ਕਹਿੰਦਾ ਵੀ ਮੈਨੂੰ ਪੈਸੇ, ਮੈਂ ਕੇਸ ਉੱਦਾਂ ਹੀ ਉਹਨੂੰ ਧਮਕੀਆਂ ਦਿੰਦਾ ਰਿਹਾ ਵੀ ਕੇਸ ਵਾਪਸ ਲੈ ਲੈ, ਮੈਨੂੰ ਪੈਸੇ ਅੱਧੇ ਦੇ ਦੇ। ਤੇ ਬੇਟਾ ਮੇਰਾ 30 ਤਰੀਕ 29 ਤਰੀਕ ਗੱਲ ਹੋਈ ਉਹਦੇ ਨਾਲ, ਕੈਮਰਿਆਂ 'ਚ ਰਿਕਾਰਡ ਆ ਜੀ।
ਤੇ ਉਹਨੇ ਇੱਥੇ ਆਉਣਾ ਕਦੋਂ ਸੀਗਾ ਤੇ ਉਹ ਕਿੰਨੇ ਸਮੇਂ ਤੋਂ ਬਾਹਰ ਰਹਿੰਦੇ ਸੀ?
9 ਵਜੇ ਉੱਧਰ ਤੇ ਫਲੈਟ ਸੀ ਜੀ ਕੱਲ੍ਹ ਦੀ 30 ਤਰੀਕ ਦੀ, ਤੇ 2 ਤਰੀਕ ਨੂੰ ਘਰ ਪਹੁੰਚਣਾ ਸੀ ਜੀ ਅੱਜ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਜਾਂ ਉੱਥੋਂ ਦੀ ਸਰਕਾਰ ਤੋਂ, ਇੱਥੋਂ ਦੀ ਸਰਕਾਰ ਤੋਂ?
ਪ੍ਰਸ਼ਾਸਨ ਤੇ ਇਹੋ ਮੰਗ ਕਰਦੇ ਜੀ, ਸਾਨੂੰ ਇਨਸਾਫ ਚਾਹੀਦਾ ਜੀ ਤੇ ਪੈਰਵਾਈ ਕਰਨੀ ਚਾਹੀਦੀ ਹੈ। ਜੋ ਉਹਨੇ ਉਹਨੂੰ ਟੌਰਚਰ ਕਰਦਾ ਰਿਹਾ, ਉਹਨੂੰ ਪੈਰਵਾਈ ਕਰਨੀ ਚਾਹੀਦੀ ਗੌਰਮੈਂਟ ਨੂੰ ਜੀ। ਹਾਂਜੀ, ਇਹੀ ਡੈੱਡ ਬਾਡੀ ਉੱਥੇ ਸੰਸਕਾਰ ਕਰਨ ਲਈ ਸਾਨੂੰ ਗੌਰਮੈਂਟ ਕੋਲ ਵੀਜ਼ਾ ਦਿੱਤਾ ਜਾਏ ਜੀ।
ਵਾਹਿਗੁਰੂ ਫਤਿਹ। ਮੇਰਾ ਨਾਮ ਦਲੀਪ ਸਿੰਘ ਹੈ, ਮੈਂ ਗੁਰਜੀਤ ਸਿੰਘ ਦਾ ਤਾਇਆ ਲੱਗਦਾ। ਜੋ ਸਾਡਾ ਬੇਟਾ 2015 ਤੋਂ ਬਾਹਰ USA ਗਿਆ ਸੀਗਾ, ਉੱਥੇ ਜਾ ਕੇ ਜਿਹੜਾ ਕੋਈ ਇਹਨਾਂ ਮੇਰੇ ਭਾਈ ਸਾਹਿਬ ਨੇ ਦੱਸਿਆ ਜਾਂ ਵੀ ਇਹ ਮੁੰਡੇ ਨਾਲ ਰੰਜਿਸ਼ ਸੀਗੀ, ਉਹਦੇ ਬਾਰੇ ਇਹਨਾਂ ਦੱਸ ਦਿੱਤਾ। ਦੂਸਰੀ ਗੱਲ ਹੈਗੀ ਹੈ ਕਿ ਅਸੀਂ ਪ੍ਰਸ਼ਾਸਨ ਕੋ ਤੇ ਆਪਣੀ ਗੌਰਮੈਂਟ ਕੋ ਤੇ ਉਸ ਗੌਰਮੈਂਟ ਕੋ ਇਨਸਾਫ ਮੰਗਦੇ ਹਾਂ ਕਿ ਇੱਕ ਇਨਸਾਫ ਦਿੱਤਾ ਜਾਵੇ। ਦੂਸਰਾ ਜਿਹੜਾ ਕਿ ਜਦੋਂ ਦਾ ਗਿਆ ਅਜੇ ਤੱਕ ਤੇ ਸਾਡਾ ਉਹ ਜਿਹੜਾ 50 ਲੱਖ ਰੁਪਈਆ ਲੱਗਾ ਸੀ, ਸਾਡਾ ਉਹ ਕਰਜ਼ਾ ਨਹੀਂ ਪੂਰਾ ਹੋਇਆ। ਉਹਦੇ ਵਾਸਤੇ ਗੌਰਮੈਂਟ ਨੂੰ ਅਪੀਲ ਕਰਦੇ ਹਾਂ ਕਿ ਸਾਨੂੰ ਥੋੜ੍ਹੀ ਬਹੁਤ ਮਦਦ ਦਿੱਤੀ ਜਾਵੇ, ਜਿਹੜਾ ਕਿ ਉਸ ਬੱਚੇ ਦੇ ਸੰਸਕਾਰ ਵਾਸਤੇ ਵੀ ਸਾਨੂੰ ਉੱਥੇ ਜਾਣ ਦੀ ਇਜਾਜ਼ਤ ਦਿੱਤੀ ਜਾਵੇ ਜਾਂ ਉਹਦਾ ਇਨਸਾਫ ਦਿੱਤਾ ਜਾਵੇ। ਇਹ ਗੌਰਮੈਂਟ ਕੋਲ ਸਾਡੀ ਮੰਗ ਆ। ਬਾਕੀ ਜੋ ਵੀ ਬਣਦਾ ਇਨਸਾਫ ਆ ਗੌਰਮੈਂਟ ਦਊਗੀ। ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਤੁਹਾਡਾ ਬਹੁਤ ਮੀਡੀਆ ਵਾਲਿਆਂ ਦਾ ਧੰਨਵਾਦ, ਜਿਨ੍ਹਾਂ ਨੇ ਕਿ ਆ ਕੇ ਸਾਡੇ ਦੁੱਖ ਦੀ ਘੜੀ ਵਿੱਚ ਆ ਕੇ ਸਾਡੇ ਨਾਲ ਦੁੱਖ ਸਾਂਝਾ ਕੀਤਾ।
ਜਿਹੜੇ ਪਰਿਵਾਰ ਦੇ ਲੜਕੇ ਦੀ ਮੌਤ ਹੋ ਜਾਣ ਤੋਂ ਬਾਅਦ ਪਰਿਵਾਰ ਦੇ ਹਾਲਾਤ ਕਿੱਦਾਂ ਦੇ ਸੀਗੇ ਔਰ ਪਹਿਲਾਂ ਕਿਸ ਤਰ੍ਹਾਂ ਦੇ ਸੀਗੇ?
ਦੇਖੋ ਜੀ, ਪਹਿਲੇ ਚਲੋ ਇੱਦਾਂ ਹੀ ਆਪਣੇ ਘਰਾਂ ਦੇ ਵਿੱਚ ਰੋਟੀ ਪਾਣੀ ਚੱਲਦਾ ਸੀਗਾ। ਹੁਣ ਲੜਕੇ ਦੇ ਜਾਣ ਤੋਂ ਬਾਅਦ ਇੰਨੇ ਕੁ ਮਤਲਬ ਦੁਖੀ ਹੋ ਗਏ ਆ, ਸਾਰਾ ਪਰਿਵਾਰ ਹੀ ਅਸੀਂ ਦੁਖੀ ਆ। ਅਤੇ ਨਾਲ ਹੀ ਅਸੀਂ ਹੁਣ ਜਿਸ ਤਰ੍ਹਾਂ ਕਿ ਅਸੀਂ ਪਹਿਲਾਂ ਸਾਡਾ ਲੰਗਰ ਪਾਣੀ ਚੱਲਦਾ ਸੀ, ਉਹ ਨਹੀਂ ਚੱਲ ਸਕਦਾ, ਕਿਉਂਕਿ ਬੱਚਿਆਂ ਦੇ ਸਹਾਰੇ ਨਾਲ ਹੀ ਅਸੀਂ ਬਾਹਰ ਜਿਹੜੇ ਬੱਚੇ ਭੇਜੇ ਉਹਨਾਂ ਦੇ ਸਹਾਰੇ ਨਾਲ ਹੀ ਸਾਰਾ ਜੋ ਕਾਰੋਬਾਰ ਕਰਦੇ ਹਾਂ, ਉਹਨਾਂ ਦੇ ਪੈਸੇ ਨਾਲ ਹੀ ਕਰਦੇ ਹਾਂ। ਅਤੇ ਹੁਣ ਜਦੋਂ ਪੈਸਾ ਬੰਦ ਹੋ ਜਾਣਾ, ਅਸੀਂ ਕੰਮ ਕੀ ਕਰਨਾ?
ਇਹ ਤਿੰਨ ਬੱਚੇ ਸੀ ਇਹਦੇ ਸਰਦਾਰ ਗੁਰਦੇਵ ਸਿੰਘ ਦੇ, ਇੱਕ ਬੇਟੀ ਆ, ਦੋ ਬੇਟੇ ਆ। ਤੇ ਇਹ ਬੇਟਾ ਜਿਹੜਾ ਛੋਟਾ ਬੇਟਾ ਸੀਗਾ ਗੁਰਜੀਤ ਸਿੰਘ, ਇਹਦੀ ਮੌਤ ਹੋਣ ਦਾ ਸਾਰੇ ਇਲਾਕੇ ਨੂੰ, ਆਪਣੇ ਨਗਰ ਨੂੰ ਬਹੁਤ ਘਾਟ ਅਤੇ ਦੁੱਖ ਆ।
ਦੂਸਰਾ ਬੇਟਾ ਕੀ ਕਰਦਾ? ਜੇਕਰ ਪੰਜਾਬੀਆਂ ਦੀ ਸੁਰੱਖਿਆ ਦੀ ਗੱਲ ਕੀਤੀ ਜਾਵੇ ਤਾਂ ਸੁਰੱਖਿਆ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਅਕਸਰ ਹੀ ਅਜਿਹੀਆਂ ਗੱਲਾਂ ਜਿਹੜੀਆਂ ਵਿਦੇਸ਼ਾਂ 'ਚ ਸਾਹਮਣੇ ਆਉਂਦੀਆਂ ਨੇ।
ਦੇਖੋ ਜੀ, ਬਾਹਰ ਜਿਸ ਤਰ੍ਹਾਂ ਸਾਡੇ ਵਿਦੇਸ਼ ਵਿੱਚ ਬੱਚੇ ਰਹਿ ਰਹੇ ਆ, ਉਹਦੇ ਵਾਸਤੇ ਅਸੀਂ ਵਿਦੇਸ਼ ਦੀ ਗੌਰਮੈਂਟਾਂ ਨੂੰ ਕਹਿੰਦੇ ਹਾਂ, ਜਿਸ ਤਰ੍ਹਾਂ USA ਹੋਈ, ਹੋਰ ਵੀ ਜਿਹੜੇ ਮੁਲਕਾਂ 'ਚ ਰਹਿ ਰਹੇ ਆ, ਉਹਦੀ ਸੁਰੱਖਿਆ ਜਿਹੜੀ ਕਰਨੀ ਚਾਹੀਦੀ, ਉਹ ਉੱਥੇ ਦੀ ਗੌਰਮੈਂਟ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਨਾ ਸਾਡੀ ਗੌਰਮੈਂਟ ਦੀ ਨਹੀਂ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ। ਗੌਰਮੈਂਟ ਉੱਥੇ ਦੀ ਜਿਹੜੀ ਹੈ ਉਹਨਾਂ ਦੇ ਜ਼ਿੰਮੇਵਾਰ ਬਣਨ, ਥੋੜ੍ਹਾ ਬਹੁਤ ਉਹਨਾਂ ਦੀ ਹਿਫਾਜ਼ਤ ਕਰਨ, ਜੋ ਕਿ ਜਿਹੜੇ ਬੱਚੇ ਸਾਡੇ ਸਹੀ ਸਲਾਮਤ ਰਹਿਣ ਅਤੇ ਇਹੋ ਜਿਹਾ ਕੋਈ ਕਿਸੇ ਨਾਲ ਹੋਰ ਨਾ ਹੋਵੇ, ਸਾਡੇ ਨਾਲ ਹੋ ਗਿਆ, ਕਿਸੇ ਹੋਰ ਨਾਲ ਇਹੋ ਜਿਹਾ ਕਰ ਹੋਵੇ।
ਜਿਸ ਤਰ੍ਹਾਂ ਕਿ ਲੜਕੇ ਨੇ ਬਾਹਰ ਤੋਂ ਇੱਥੇ ਆਉਣਾ ਸੀਗਾ, ਉਹ ਕੀ ਕਹਿਣਾ ਚਾਹੋਗੇ, ਪਰਿਵਾਰ 'ਚ ਕਿਸ ਤਰ੍ਹਾਂ ਦਾ ਚਾਅ ਸੀਗਾ ਕਿ?
ਦੇਖੋ ਜੀ, ਬੱਚੇ ਦੇ ਆਉਣ 'ਤੇ ਸਾਨੂੰ ਸਾਰੇ ਪਰਿਵਾਰਾਂ ਨੂੰ ਇੰਨੀ ਖੁਸ਼ੀ ਸੀਗੀ ਕਿਉਂਕਿ ਬੱਚੇ ਦਾ ਵਿਆਹ ਰੱਖਿਆ ਸੀਗਾ ਅਸੀਂ, ਜੋ 18 ਤਰੀਕ ਦਾ ਵਿਆਹ ਹੈ, 18 ਅਕਤੂਬਰ ਦਾ, ਅਤੇ ਕੱਲ੍ਹ ਬੱਚੇ ਨਾਲ ਅੱਜ ਬੱਚੇ ਨਾਲ ਸਵੇਰੇ ਇੱਥੇ ਪਹੁੰਚ ਜਾਣਾ ਸੀਗਾ ਅਤੇ ਖੁਸ਼ੀਆਂ ਜਿਹੜੀਆਂ ਸਾਰੀਆਂ ਉਹ ਖੋਹ ਕੇ ਲੈ ਗਏ, ਕਿਉਂਕਿ ਸਾਰਾ ਪਰਿਵਾਰ ਖੁਸ਼ੀ ਦੇ ਮਾਹੌਲ ਵਿੱਚ ਸੀਗਾ ਅਤੇ ਜਿਹੜਾ ਹੁਣ ਸਾਰਾ ਪਰਿਵਾਰ ਅਤੇ ਸਾਰਾ ਨਗਰ ਅਸੀਂ ਸੋਗ ਸਮਾਗਮ ਵਿੱਚ ਬੈਠੇ ਹਾਂ। ਸਾਨੂੰ ਇੰਨਾ ਦੁੱਖ ਆ ਕਿ ਸਾਡੇ ਬੱਚਿਆਂ ਦੇ ਜਿਹੜੇ ਖੁਸ਼ੀਆਂ ਵਿੱਚ ਜਿਹੜਾ ਉਹ ਸੋਗ ਸਮਾਗਮ ਵਿੱਚ ਬਦਲ ਗਿਆ। ਇਹ ਸਾਨੂੰ ਬਹੁਤ ਪ੍ਰਸ਼ਾਸਨ ਕੋਲ ਇਹੋ ਮੰਗ ਕਰਦੇ ਹਾਂ ਵੀ ਸਾਡੀ ਮਦਦ ਕੀਤੀ ਜਾਵੇ, ਜੋ ਕਿ ਥੋੜ੍ਹਾ ਬਹੁਤਾ ਜੋ ਵੀ ਜਿੰਨਾ ਵੀ ਸਾਡੀ ਮਦਦ ਕਰ ਸਕਣ ਵੱਧ ਤੋਂ ਵੱਧ।
ਪ੍ਰਸ਼ਾਸਨ ਤੋਂ ਕੀ ਮੰਗ ਕਰ?
ਦੂਸਰੀ ਪ੍ਰਸ਼ਾਸਨ ਨੂੰ ਇਹ ਸਾਡੀ ਬੇਨਤੀ ਹੈ ਕਿ ਸਾਡੇ ਭਾਈ ਸਾਹਿਬ ਉਹਨਾਂ ਨੂੰ ਅਮਰੀਕਾ ਜਾਣ ਵਾਸਤੇ ਵੀਜ਼ਾ ਦਿੱਤਾ ਜਾਵੇ। ਗੌਰਮੈਂਟ ਨੂੰ ਇਹ ਅਪੀਲ ਆ ਅਤੇ ਇਹ ਸਾਡੀ ਅਪੀਲ ਕਬੂਲ ਕਰਨ ਅਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ ਗੌਰਮੈਂਟ ਦਾ। ਬਹੁਤ ਬਹੁਤ ਧੰਨਵਾਦ ਜੀ। ਆਪ ਜੀ ਮੀਡੀਆ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆਣ ਕੇ ਸਾਡੇ ਨਾਲ ਦੁੱਖ ਸਾਂਝਾ ਕੀਤਾ। ਸਤਿਗੁਰ ਕਿਰਪਾ ਕਰਨ। ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਦੁੱਖ ਦੀ ਘੜੀ ਦੇ ਵਿੱਚ ਅਸੀਂ ਸਾਰਾ ਪਿੰਡ, ਸਾਰਾ ਇਲਾਕਾ, ਜਦੋਂ ਪਤਾ ਲੱਗਿਆ ਵੀ ਇੱਦਾਂ ਬੱਚੇ ਦੀ ਮੌਤ ਹੋ ਗਈ ਹੈ ਤੇ ਖੁਸ਼ੀਆਂ ਨਾਲ ਜਿਹੜਾ ਬੱਚੇ ਨੇ ਆਉਣਾ ਸੀ, ਅੱਜ ਦੇ ਸਵੇਰੇ 9 ਵਜੇ ਘਰ ਪਹੁੰਚ ਜਾਣਾ ਸੀ, ਜਿਹੜਾ ਕਿ ਮਾਤਮ ਛਾ ਗਿਆ। ਰੋਟੀ ਨਾ ਲੰਘੇ, ਦੁੱਖ ਇੰਨਾ ਆ ਵੀ ਜਵਾਨ ਬੱਚਾ ਜਿਹੜਾ ਹੱਥੋਂ ਖੁੱਸ ਜਾਣਾ ਬੜੀ ਵੱਡੀ ਗੱਲ ਆ ਵੀ ਪਰਮਾਤਮਾ ਨੇ ਸਾਡੇ ਨਾਲ ਬਹੁਤ ਵੱਡਾ ਧੋਖਾ ਕੀਤਾ।
ਤੇ ਕਿਸ ਤਰ੍ਹਾਂ ਦੱਸ ਰਹੇ ਪਰਿਵਾਰ ਕਿ ਇੱਥੇ ਮੁੰਡੇ ਦੀ ਜਿਹੜੀ ਡੈਥ ਸ਼ੱਕੀ ਹਾਲਾਤਾਂ 'ਚ ਹੋਈ, ਕੀ ਕਹਿਣਾ?
ਹਾਂਜੀ, ਕੁਝ ਵੀਡੀਓ ਵਗੈਰਾ ਆਈਆਂ ਇੱਕ, ਉਹਦੇ 'ਚ ਦੇਖਿਆ ਮੁੰਡਾ ਕਾਫੀ ਤਣਾਅਪੂਰਨ 'ਚ ਸੀ, ਵੀ ਕੋਈ ਬੋਲਦਾ ਚੱਲਦਾ ਨਹੀਂ ਸੀ, ਡਿਪਰੈਸ਼ਨ 'ਚ। ਤੇ ਅਸੀਂ ਸਰਕਾਰ ਅਮਰੀਕਾ ਤੋਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਇਹ ਜਿਹੜੀ ਵੀਡੀਓ ਵਗੈਰਾ ਆਈਆਂ, ਇਹਨਾਂ ਦੀ ਜਾਂਚ ਪੜਤਾਲ ਕੀਤੀ ਜਾਵੇ ਤੇ ਸਾਨੂੰ ਨਿਆਂ ਦਿੱਤਾ ਜਾਵੇ।